ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ।
ਵਾਹਿਗੁਰੂ ਸਤਨਾਮ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਜਿੰਦੇ
ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ
ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ
ਗਹਿਣਾ,
ਜੀਵਨ ਦੇ
ਉਧਾਰ ਵਾਸਤੇ।
ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ।
ਜੀ ਸੰਤਾਂ ਨੂੰ ਬਣਾ ਲੈ ਗਹਿਣਾ, ਬਣਾ ਲੈ ਗਹਿਣਾ, ਬਣਾ ਲੈ ਜੀਵਨ ਦੇ ਉਧਾਰ ਵਾਸਤੇ। ਸੰਤਾਂ ਨੂੰ ਬਣਾ ਲੈ ਜਿੰਦੇ ਗਹਿਣਾ, ਨੀ ਬਣਾ ਲੈ ਜਿੰਦੇ, ਬਣਾ ਲੈ ਜਿੰਦੇ ਜੀਵਨ ਦੇ ਉਧਾਰ ਵਾਸਤੇ। ਜਿੰਦੇ
ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ
ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ। ਸੰਤਾਂ ਨੂੰ ਬਣਾ ਲੈ ਗਹਿਣਾ, ਜੀਵਨ ਦੇ ਉਧਾਰ ਵਾਸਤੇ।
ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ
ਨਾਮਾ।
ਪਰਵਾਨ ਗਣੀ ਸੇਈ ਇਹ ਆਏ, ਸਫਲ
ਤਿਨਾ ਕੇ ਕਾਮਾ।
ਪਰਮ ਸਤਿਕਾਰ ਤੇ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੋਈ ਰਸਨਾ ਬਾਂਝੀ ਨਾ ਰਵੇ, ਕੋਈ ਢਿੱਲਾ ਨਾ ਬੋਲੇ, ਸਾਰੇ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਮਾਂ ਸੀਮਤ ਹੈ। ਕਿਸੇ ਵਿਦਵਾਨ ਪੁਰਸ਼ ਨੇ ਬੜੇ ਸੋਹਣੇ ਬਚਨ ਕਹੇ ਨੇ। ਉਹਨਾਂ ਨੇ ਲਿਖਿਆ, ਅਰੇ नदियां तो वही रहती हैं, किनारे बदल जाते हैं। आंखें तो वही होती हैं, लेकिन इशारे बदल जाते हैं। अरे बात तो वही करनी है, लेकिन बुलारे बदल जाते हैं। ਆਓ ਸੰਗਤ ਜੀ, ਮੈਂ ਦੋ ਘਟਨਾਵਾਂ, ਦੋ ਦ੍ਰਿਸ਼, ਦੋ ਇਨਸੀਡੈਂਟ, ਦੋ ਤੱਥ ਤੁਹਾਡੇ ਨਾਲ ਸਾਂਝੇ ਕਰਨੇ ਆ, ਸਮੇਂ ਦੀ ਹੱਦ ਅੰਦਰ ਰਹਿ ਕੇ। ਸੰਤ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਬਾਰੇ ਦੇ ਵਿੱਚ ਇੱਕ ਬਚਨ ਮੈਂ ਉਹ ਸਾਂਝਾ ਕਰਨਾ ਜਿਹੜਾ ਮਹਾਂਪੁਰਸ਼ਾਂ ਨੇ ਘਾਲ ਕਮਾਈ ਕੀਤੀ। ਇੱਕ ਵਚਨ ਮੈਂ ਤੁਹਾਡੇ ਨਾਲ ਉਹ ਸਾਂਝਾ ਕਰਨਾ ਜਿਹੜਾ ਮਹਾਂਪੁਰਸ਼ਾਂ ਨੇ ਕਿਸੇ ਨੂੰ ਉਪਦੇਸ਼ ਕੀਤਾ ਗੁਰੂ ਮਹਾਰਾਜ ਜੀ ਦੀ ਸੋਭਾ ਦੇ ਵਿੱਚ, ਵਡਿਆਈ ਦੇ ਵਿੱਚ। ਮੇਰੇ ਤੋਂ ਪਹਿਲਾਂ ਸੰਤ ਬਾਬਾ ਬਲਜੀਤ ਸਿੰਘ ਜੀ ਫੱਕਰ ਮਹਾਂਪੁਰਸ਼ਾਂ ਨੇ ਸੰਤ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦਾ ਜਦੋਂ ਨਾਮ ਲਿਆ ਤੇ ਉਹਨਾਂ ਦੇ ਲਈ ਸਤਿਕਾਰਯੋਗ ਸ਼ਬਦ ਵਰਤਿਆ 111 ਮਹਾਂਪੁਰਸ਼। ਇਹ 111 ਜਿਹੜਾ ਸ਼ਬਦ ਹੈ ਪਿਆਰੀ ਸਾਧ ਸੰਗਤ ਜੀ, ਹੁਣ ਵਿਸਥਾਰ ਵਿੱਚ ਜਾਣ ਦਾ ਸਮਾਂ ਨਹੀਂ, ਸੀਮਤ ਬੇਨਤੀ ਹੈ। ਵਿਦਵਾਨ ਕਹਿੰਦੇ ਨੇ ਵੀ 111 ਜਿਹੜਾ ਸ਼ਬਦ ਲੱਗਦਾ ਹੈ ਨਾ, ਇਹ ਉਸ ਮਹਾਂਪੁਰਸ਼ ਦੇ ਨਾਮ ਅੱਗੇ ਲੱਗਦਾ ਜਿਸ ਦਾ ਤਪ ਤੇਜ ਸੂਰਜ ਜਿੰਨਾ ਹੋਵੇ। ਆਖੋ ਸਤਨਾਮ ਤੇ 111 ਸ਼ਬਦ ਸੰਤ ਮਹਾਰਾਜ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦੇ ਨਾਮ ਅੱਗੇ ਲੱਗਦਾ।
ਸ੍ਰੀ ਵਾਹਿਗੁਰੂ।
ਗੋਦਾਵਰੀ ਨਦੀ ਦਾ ਕੰਢਾ, ਮਹਾਂਪੁਰਸ਼ ਉੱਥੇ ਜਾ ਕੇ ਚੌਂਕੜਾ ਲਾ ਕੇ ਬੈਠੇ। ਮੈਂ ਬੜੇ ਥਾਵਾਂ ਤੇ ਇਹ ਜ਼ਿਕਰ ਮਹਾਂਪੁਰਸ਼ਾਂ ਦੇ ਜੀਵਨ ਦਾ ਤੱਥ ਸੰਗਤ ਨਾਲ ਸਾਂਝਾ ਕਰਨਾ ਹੁੰਦਾ। ਇਹ ਸਾਂਝਾ ਕਰਨ ਦਾ ਮੇਰਾ ਮੁੱਖ ਮਤਲਬ ਜਿਹੜਾ ਜਿੱਥੇ ਮਹਾਂਪੁਰਸ਼ਾਂ ਦੀ ਸੋਭਾ ਹੈ, ਉੱਥੇ ਆਪਣੇ ਆਪ ਨੂੰ ਤੇ ਸੁਣ ਰਹੀ ਸਾਰੀ ਸੰਗਤ ਨੂੰ ਪ੍ਰੇਰਣਾ ਦੇਣੀ, ਮਹਾਂਪੁਰਸ਼ਾਂ ਦੇ ਪਿੱਛੇ ਪਿੱਛੇ ਚੱਲੀਏ। ਮਹਾਂਪੁਰਸ਼ ਇਉਂ ਇੱਕ ਮੁੱਠੀ ਭਰ ਕੇ ਰੋੜੀਆਂ ਦੀ ਆਪਣੇ ਕੋਲ ਰੱਖ ਲੈਣੀ, ਇੱਕ ਪਾਠ ਜਪਜੀ ਸਾਹਿਬ ਦਾ ਕਰਨਾ, ਇੱਕ ਰੋੜੀ ਚੁੱਕ ਕੇ ਨਦੀ ਵਿੱਚ ਸੁੱਟ ਦੇਣੀ, ਅਗਲਾ ਪਾਠ ਕਰਨਾ, ਇੱਕ ਰੋੜੀ ਹੋਰ ਚੁੱਕ ਕੇ ਸੁੱਟ ਦੇਣੀ। ਜਦੋਂ ਸਾਰੀਆਂ ਰੋੜੀਆਂ ਮੁੱਕ ਜਾਣੀਆਂ, ਇੱਕ ਮੁੱਠੀ ਦੇ ਵਿੱਚ ਕਿੰਨੀਆਂ ਬੱਟੀਆਂ, ਕਿੰਨੀਆਂ ਰੋੜੀਆਂ ਵਜਰੀ ਦੀਆਂ ਆ ਜਾਂਦੀਆਂ ਨੇ। ਵੇਖੋ, ਆਪਾਂ ਕਦੇ ਗਿਣਿਆ ਨਹੀਂ, ਤੁਸੀਂ ਕਦੇ ਗਿਣੋ ਤੇ ਤੁਹਾਨੂੰ ਪਤਾ ਲੱਗੇਗਾ ਵੀ ਬਹੁਤ ਜ਼ਿਆਦਾ ਆ ਜਾਂਦੀਆਂ, ਸੈਂਕੜਿਆਂ ਦੀ ਗਿਣਤੀ 'ਚ। ਇੰਨੇ ਪਾਠ ਜਦੋਂ ਜਪਜੀ ਸਾਹਿਬ ਦੇ ਹੋ ਜਾਣੇ ਤੇ ਮਹਾਂਪੁਰਸ਼ਾਂ ਨੇ ਫੇਰ ਕਿਤੇ ਜਾ ਕੇ ਮੁੱਖ ਜੂਠਾ ਕਰਨਾ, ਪ੍ਰਸ਼ਾਦਾ ਫੇਰ ਛਕਣਾ। ਸਾਧ ਸੰਗਤ ਜੀ, ਕਿਸੇ ਵਿਦਵਾਨ ਪੁਰਸ਼ ਨੇ ਲਿਖਿਆ, ਬੂਟਾ ਫੇਰ ਬਣਦਾ ਫਲ ਦੇਣ ਵਾਲਾ, ਬੀਜ ਧਰਤ ਦੇ ਅੰਦਰ।
ਗਲਾਏ ਪਹਿਲਾਂ। ਜੀ ਬੂਟਾ ਫੇਰ ਬਣਦਾ ਬਈ ਫਲ ਦੇਣ ਵਾਲਾ, ਬੂਟਾ ਫੇਰ ਬਣਦਾ ਫਲ ਦੇਣ ਵਾਲਾ, ਬੀਜ ਧਰਤ ਦੇ ਅੰਦਰ ਗਲਾਏ ਪਹਿਲਾਂ, ਬੀਜ ਧਰਤ ਦੇ ਅੰਦਰ ਗਲਾਏ ਪਹਿਲਾਂ। ਸੋਹਣੀ ਪੱਗ ਸੁਹਾਵਦੀ ਸੀਸ ਉੱਤੇ, ਸੋਹਣੀ ਪੱਗ ਸੁਹਾਵਦੀ ਸੀਸ ਉੱਤੇ, ਧੋਬੀ ਪਟੜਿਆਂ ਨਾਲ ਪਟਕਾਏ ਪਹਿਲਾਂ, ਧੋਬੀ ਪਟੜਿਆਂ ਨਾਲ ਪਟਕਾਏ ਪਹਿਲਾਂ। ਕੰਘੀ ਸੈਰ ਕਰਦੀ ਕੇਸਾਂ ਸੋਹਣਿਆਂ ਦਾ, ਕੰਘੀ ਸੈਰ ਕਰਦੀ ਕੇਸਾਂ ਸੋਹਣਿਆਂ ਦਾ। ਸੰਗਤ ਜੀ, ਕਿਸੇ ਨੇ ਕੰਘੇ ਨੂੰ ਪੁੱਛਿਆ, ਸਿੱਖ ਦਾ ਬੜਾ ਪੂਜਣਯੋਗ ਅੰਗ ਸਰੀਰ ਦਾ, ਉਹਦੇ ਕੇਸ ਹੁੰਦੇ ਨੇ। ਕਲਗੀਧਰ ਮਹਾਰਾਜ ਨੇ ਹੁਕਮ ਕੀਤਾ ਸੀ, ਸਿੰਘ ਸਾਹਿਬ ਮਾਨਯੋਗ ਗਿਆਨੀ ਜਗਤਾਰ ਸਿੰਘ ਜੀ ਸਟੇਜ ਪੁਰ ਸੁਭਾਏ ਮਾਨ ਨੇ, ਬੇਅੰਤ ਸੰਤ ਮਹਾਂਪੁਰਸ਼ ਹਾਜ਼ਰ ਹਨ। ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਲਗੀਧਰ ਮਹਾਰਾਜ ਨੇ ਹੁਕਮ ਕੀਤਾ ਸੀ ਕੇਸਾਂ ਦਾ ਸਤਿਕਾਰ ਕਰਨਾ ਸਿੱਖ ਨੇ ਕਿੰਨਾ ਕਰਨਾ? ਕਹਿੰਦੇ ਕੇਸਾਂ ਦਾ ਸਤਿਕਾਰ ਗੁਰੂ ਦੇ ਸਮਾਨ ਕਰਨਾ। ਇੰਨਾ ਮਾਨ, ਇੰਨਾ ਮਾਨ ਕੜੇ ਨੂੰ ਪ੍ਰਾਪਤ ਨਹੀਂ, ਉਹ ਵੀ ਕਕਾਰ ਹੈ ਸਨਮਾਨਯੋਗ। ਇੰਨਾ ਮਾਨ ਸੰਗਤ ਜੀ ਨਾ ਕਿਰਪਾਨ ਨੂੰ ਪ੍ਰਾਪਤ ਹੈ, ਪਰ ਕੇਸਾਂ ਨੂੰ ਮਾਨ ਪ੍ਰਾਪਤ ਹੈ, ਗੁਰੂ ਦੇ ਸਮਾਨ ਸਮਝਣਾ। ਕੇਸਾਂ ਦਾ ਇੰਨਾ ਮਾਨ ਕੀਤਾ। ਕਿਸੇ ਨੇ ਪੁੱਛਿਆ, ਕੇਸ ਸਤਕਾਰ ਤੇ ਪੂਜਣ ਦੇ ਯੋਗ ਨੇ। ਕੰਘੇ ਨੂੰ ਪੁੱਛਿਆ, ਤੂੰ ਕੇਸਾਂ ਦੇ ਵਿੱਚ ਰਾਜ ਕਰਦਾ ਹੈ, ਤੂੰ ਕੇਸਾਂ ਦੇ ਵਿੱਚ ਰਾਜ ਕਰਦਾ ਹੈ, ਇੰਨਾ ਮਾਨ ਸਤਕਾਰ ਮਿਲਣ ਦਾ ਕਾਰਨ ਕੀ ਹੈ? ਉੱਥੇ ਕੰਘੇ ਨੇ ਕਿਹਾ, ਇਹ ਮਾਨ ਮਿਲਿਆ, ਇਹ ਸਤਕਾਰ ਮਿਲਿਆ, ਇਹਦੇ ਲਈ ਕੁਰਬਾਨੀ ਕੀਤੀ ਹੈ। ਕਿਹੜੀ ਕੁਰਬਾਨੀ? ਮੈਂ ਆਪਣਾ ਤਨ, ਆਪਣਾ ਸਰੀਰ ਆਰੇ ਨਾਲ ਚਿਰਵਾਇਆ ਹੈ, ਜਿਸ ਕਰਕੇ ਫੇਰ ਕਿਤੇ ਜਾ ਕੇ ਇਹ ਸਨਮਾਨ ਮੈਨੂੰ ਮਿਲਿਆ। ਆਖੋ ਜੀ ਸਤਨਾਮ
ਸ੍ਰੀ ਵਾਹਿਗੁਰੂ।
ਕੰਘੀ ਸੈਰ ਕਰਦੀ ਕੇਸਾਂ ਕਾਲਿਆਂ ਦਾ, ਕੰਘੀ ਸੈਰ ਕਰਦੀ ਬਈ ਕੇਸਾਂ ਕਾਲਿਆਂ ਦਾ, ਕੰਘੀ ਸੈਰ ਕਰਦੀ ਕੇਸਾਂ ਸੋਹਣਿਆਂ ਦਾ, ਤਨ ਆਰਿਆਂ ਨਾਲ ਚਿਰਵਾਏ ਪਹਿਲਾਂ, ਤਨ ਆਰਿਆਂ ਨਾਲ ਚਿਰਵਾਏ ਪਹਿਲਾਂ। ਸਾਧੂ ਸੰਤ ਦੀ ਮਾਨਤਾ ਫੇਰ ਹੋਵੇ, ਸਾਧੂ ਸੰਤ ਦੀ ਮਾਨਤਾ ਫੇਰ ਹੋਵੇ, ਕਰੇ ਤਪ ਜੋ ਤਨ ਗਲਵਾਏ ਪਹਿਲਾਂ, ਕਰੇ ਤਪ ਜੋ ਤਨ ਗਲਵਾਏ ਪਹਿਲਾਂ। ਸੰਤ ਮਹਾਰਾਜ ਅਤਰ ਸਿੰਘ ਜੀ, ਉਹਨਾਂ ਨੇ ਤਪ ਕੀਤਾ ਪਿਆਰੇ, ਬੜੀ ਤਪੱਸਿਆ ਕਰ ਲਈ, ਤਾਂ ਕਰਕੇ ਅੱਜ ਉਹਨਾਂ ਦੀਆਂ ਯਾਦਾਂ ਵਿੱਚ ਮੇਲੇ ਲੱਗ ਰਹੇ ਹਨ। 2 ਮਿੰਟ ਵਿੱਚ ਇੱਕ ਬੇਨਤੀ ਕਰਦੇ ਹਾਂ। ਸੰਤ ਮਹਾਰਾਜ ਅਤਰ ਸਿੰਘ ਜੀਆਂ ਦੇ ਅਨੰਨ ਸੇਵਾਦਾਰ ਸੰਤ ਬਾਬਾ ਤੇਜਾ ਸਿੰਘ ਜੀ ਮਹਾਂਪੁਰਖ, ਮੇਰੇ ਤੋਂ ਪਹਿਲਾਂ ਅਕਾਲ ਅਕੈਡਮੀ ਦੇ ਵਿਦਿਆਰਥੀ ਇੱਥੇ ਹਾਜ਼ਰੀ ਭਰ ਕੇ ਗਏ ਨੇ। ਅਕਾਲ ਅਕੈਡਮੀਆਂ ਨੂੰ ਸਥਾਪਿਤ ਕਰਨ ਵਾਲੇ ਸੰਤ ਮਹਾਰਾਜ ਅਤਰ ਸਿੰਘ ਜੀ ਦੇ ਹੁਕਮਾਂ ਦੇ ਅਨੁਸਾਰ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਹਨ। ਹਾਰਵਰਡ ਯੂਨੀਵਰਸਿਟੀ ਦੇ ਵਿੱਚੋਂ ਪੜ੍ਹੇ ਹੋਏ ਇੰਡੀਆ ਦੇ ਵਿੱਚ ਗੁਰਮੁਖੋ ਤੀਜੇ ਨੰਬਰ ਤੇ ਸਭ ਤੋਂ ਵੱਧ ਪੜ੍ਹੇ ਲਿਖੇ ਮਹਾਂਪੁਰਖ ਸੰਤ ਮਹਾਰਾਜ ਤੇਜਾ ਸਿੰਘ ਜੀ ਹੋਏ। ਵਿਦੇਸ਼ ਦੀ ਧਰਤੀ ਉੱਤੇ ਜਾਣ ਦਾ ਹੁਕਮ ਲਾਇਆ ਸੰਤ ਮਹਾਰਾਜ ਅਤਰ ਸਿੰਘ ਜੀਆਂ ਨੇ। ਤੇਜਾ ਸਿਆਂ, ਵਿਦੇਸ਼ ਦੀ ਧਰਤੀ ਉੱਤੇ ਜਾਓ, ਸੰਗਤਾਂ ਨੂੰ ਜਿੱਥੇ ਨਾਮ ਬਾਣੀ ਨਾਲ ਜੋੜਨਾ, ਉੱਥੇ ਅਕੈਡਮੀਆਂ ਦੇ ਬਾਰੇ ਚ ਪ੍ਰਚਾਰ ਕਰਨਾ ਹੈ। ਆਖਣ ਲੱਗੇ ਬਾਬਾ ਜੀ ਸਤਵਚਨ ਮਹਾਰਾਜ। ਜਦੋਂ ਲੱਗੇ ਤੁਰਨ, ਆਖਣ ਲੱਗੇ ਤੇਜਾ ਸਿਆਂ, ਸਾਡਾ ਇੱਕ ਬਚਨ ਪੱਲੇ 'ਚ ਗੰਢ ਦੇ ਕੇ ਘੁੱਟ ਕੇ ਬੰਨ ਲੈ ਤੇ ਉਹਦੀ ਪਾਲਣਾ ਕਰੀ। ਬਾਬਾ ਜੀ ਹੁਕਮ ਕਰੋ ਮਹਾਰਾਜ। ਮਹਾਂਪੁਰਖਾਂ ਨੇ ਆਖਿਆ ਜਿੱਥੇ ਵੀ ਕਿਤੇ ਜਾ ਕੇ ਤੈਨੂੰ ਬੋਲਣ ਦਾ ਮੌਕਾ ਮਿਲੇ, ਸੰਗਤ ਇਕੱਤਰ ਹੋਵੇ, ਲੋਕੀ ਇਕੱਠੇ ਹੋਣ, ਤੈਨੂੰ ਬੋਲਣ ਦਾ ਮਿਲੇ ਸਮਾਂ, ਤੂੰ ਬੋਲੇ ਜਾ ਕੇ, ਕਿਉਂਕਿ ਬੋਲਣ ਵਾਸਤੇ ਭੇਜਿਆ ਸੀ ਨਾ, ਪ੍ਰਚਾਰ ਕਰਨ ਵਾਸਤੇ। ਜਿੱਥੇ ਵੀ ਕਿਤੇ ਜਾਵੇ ਤੈਨੂੰ ਬੋਲਣ ਦਾ ਮੌਕਾ ਮਿਲੇ ਤੇਜਾ ਸਿਆਂ, ਪਹਿਲਾਂ ਤਿਆਰੀ ਕਰਕੇ ਨਹੀਂ ਜਾਣਾ ਬੋਲਣ ਵਾਸਤੇ, ਤਿਆਰੀ ਕਰਕੇ ਨਹੀਂ ਜਾਣਾ।
ਸੰਤ ਬਾਬਾ ਤੇਜਾ ਸਿੰਘ ਜੀ ਆਖਣ ਲੱਗੇ, ਮਹਾਰਾਜ ਪੜ੍ਹੇ ਲਿਖੇ ਲੋਕਾਂ ਦੇ ਦੇਸ਼ਾਂ ਵਿੱਚ ਜਾ ਰਹੇ ਆ, ਪੜ੍ਹੇ ਲਿਖੇ ਲੋਕ, ਡਿਗਰੀਆਂ ਵਾਲੇ, ਵਿੱਦਿਆ ਵਾਲੇ ਲੋਕ ਉੱਥੇ ਹੋਣਗੇ, ਬਗੈਰ ਤਿਆਰੀ ਤੋਂ ਜਾਵਾਂਗਾ ਫਿਰ ਮੈਂ ਬੋਲਾਂਗਾ ਕੀ? ਆਖਣ ਲੱਗੇ, ਨਹੀਂ ਤੇਜਾ ਸਿੰਘ, ਤਿਆਰੀ ਕਰਕੇ ਨਹੀਂ ਜਾਣਾ, ਉਂਝ ਹੀ ਬੋਲਣਾ। ਬਾਬਾ ਜੀ ਜੇ ਉਂਝ ਬੋਲਾਂਗਾ ਕੁਛ ਘੱਟ ਵੱਧ ਬੋਲਿਆ ਜਾਣਾ, ਹੱਤਕ ਹੋ ਜਾਣੀ ਹੈ, ਪਹਿਲਾਂ ਤਿਆਰੀ ਕਰਨੀ ਜ਼ਰੂਰੀ ਹੈ। ਤੇ ਆਪ ਜੀ ਰੋਕ ਰਹੇ, ਨਹੀਂ ਤੇਜਾ ਸਿੰਘ ਤਿਆਰੀ ਨਹੀਂ ਕਰਕੇ ਜਾਣਾ। ਮਹਾਰਾਜ ਇਹਦਾ ਕਾਰਨ ਦੱਸ ਦਿਓ ਫਿਰ ਕੀ ਹੈ, ਇਹਦਾ ਕਾਰਨ ਦੱਸੋ। ਮਹਾਂਪੁਰਖਾਂ ਨੇ ਨੇਤਰ ਬੰਦ ਕੀਤੇ, ਵੈਰਾਗ ਵਿੱਚ ਆ ਕੇ ਬਚਨ ਕਹੇ, ਤੇਜਾ ਸਿਆਂ ਤਿਆਰੀ ਕਰਕੇ ਜਾਏਗਾ ਤੇ ਉੱਥੇ ਤੇਜਾ ਸਿੰਘ ਬੋਲੇਗਾ, ਬਗੈਰ ਤਿਆਰੀ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਬੋਲੇਗਾ ਤੇ ਤੇਰੇ ਪਿੱਛੇ ਗੁਰੂ ਨਾਨਕ ਸਾਹਿਬ ਬੋਲੇਗਾ। ਆਖੋ ਸਤਨਾਮ। ਹੁਣ ਤੂੰ ਆਪੇ ਹੀ ਅੰਦਾਜ਼ਾ ਲਾ ਲੈ ਵੀ ਵੱਧ ਪ੍ਰਭਾਵ ਤੇਜਾ ਸਿੰਘ ਦੇ ਬੋਲਣ ਦਾ ਪੈਣਾ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬੋਲਣ ਦਾ ਪੈਣਾ। ਆਖਰੀ ਧਾਰਨਾ ਪੜ੍ਹਦੇ ਆ, ਫਿਰ ਮੈਂ ਬਾਅਦ ਵਾਲੇ ਬੁਲਾਰਿਆਂ ਨੇ ਸਮਾਂ ਲਾਉਣਾ। ਦਰਜਾ ਬਦਰਜਾ ਸਟੇਜ ਪੁਰ ਸੁਭਾਏਮਾਨ ਸਾਰੇ ਸਤਪੁਰਸ਼ਾਂ ਦਾ ਧੰਨਵਾਦ। ਔਰ ਸੰਤ ਬਾਬਾ ਕੁੰਦਨ ਸਿੰਘ ਜੀ, ਸੰਤ ਬਾਬਾ ਮੇਜਰ ਸਿੰਘ ਜੀ, ਜਿਹੜੇ ਬਹੁਤ ਵੱਡਾ ਪਰਉਪਕਾਰ। ਸੰਗਤ ਜੀ ਇੱਕ ਮੈਂ ਬੇਨਤੀ ਕਰਦਿਆਂ, ਸਿੰਘ ਸਾਹਿਬ ਬੈਠੇ ਆ, ਬੜੇ ਵਿਦਵਾਨ ਨੇ, ਮਹਾਂਪੁਰਸ਼ ਵੀ ਬਏ ਆ ਸਾਰੇ। ਅੱਜ ਸਾਡੇ ਆਪਣੇ ਕੁਝ ਪ੍ਰਚਾਰਕਾਂ ਦੀਆਂ ਗਲਤੀਆਂ ਕਰਕੇ ਇੱਕ ਦੂਜੇ ਉੱਤੇ ਚਿੱਕੜ ਉਛਾਲੀ, ਇੱਕ ਦੂਜੇ ਦੀ ਨਿੰਦਿਆ ਚੁਗਲੀ ਕਰਕੇ ਇਹਨੇ ਉਹ ਕਹਿਤਾ, ਇਹਨੇ ਉਹ ਕਰਤਾ, ਇਹਨੇ ਉਹ ਕਰਤਾ, ਔਗਣੀ ਫੋਲਿਆ ਇੱਕ ਦੂਜੇ ਦੇ ਪਿਆਰਿਓ, ਗੁਣ ਨਹੀਂ ਦੱਸੇ ਆਪਾਂ। ਜਿਹਦੇ ਕਰਕੇ ਪਿਛਲੇ 15 ਸਾਲਾਂ ਤੋਂ 18 ਸਾਲਾਂ ਤੋਂ ਜਿੰਨੀ ਸੰਗਤ ਤੁਸੀਂ ਬਏ ਹੋ, ਮੈਨੂੰ ਵਿਚਾਰ ਕੇ ਦੱਸਿਓ, ਕਿਤੇ ਸਾਧ ਸੰਗਤ ਜੀ 4 ਦਿਨ ਦੇ, 5 ਦਿਨ ਦੇ, ਹਫ਼ਤੇ ਦੇ ਕਿਤੇ ਸਮਾਗਮ ਨਗਰ ਦੀਆਂ ਸੰਗਤਾਂ ਨੇ ਉਲੀਕੇ ਹੋਣ। ਦਰਬਾਰ ਸਾਡੇ ਕੋਲੇ ਬਹੁਤ ਵੱਡੇ ਵੱਡੇ ਬਣ ਗਏ, ਪੈਸਾ ਗੁਰਦੁਆਰਿਆਂ ਕੋਲੇ ਬਹੁਤ ਹੈ, ਸਾਡੇ ਕੋਲੇ ਵੀ ਬਹੁਤ ਹੈ, ਨਗਰਾਂ ਦੇ ਵਿੱਚ ਬੜੀ ਕਿਰਪਾ ਹੈ। ਕਿਤੇ ਅੰਮ੍ਰਿਤ ਸੰਚਾਰ ਦੀ ਲਹਿਰ, ਕਿਤੇ ਖਾਲਸਾ ਵਹੀਰ ਚੱਲ ਰਿਹਾ ਹੋਵੇ, ਕਿਤੇ ਗੁਰਬਾਣੀ ਪਾਠ ਬੋਧ ਸਮਾਗਮ ਕਿਤੇ ਹੈ ਪਿਆਰਿਓ? ਦੱਸੋ ਮੈਨੂੰ ਤੁਸੀਂ। ਕਿਤੇ ਨਹੀਂ। ਇੱਕੋ ਹੀ ਸਟੇਜ ਬਚੀ ਆ ਪਿਆਰਿਓ, ਦੋ ਬਚ ਗਈਆਂ ਵੈਸੇ ਤਾਂ, ਇੱਕ ਸਟੇਜ ਬਚੀ ਆ ਗੁਰਮੁਖੋ ਤੁਹਾਡੇ ਘਰਾਂ ਵਿੱਚ ਖੁਸ਼ੀ ਤੇ ਗਮੀ ਦੇ ਭੋਗ, ਇੱਕ ਤੇ ਉਹ ਬਚੇ ਆ। ਉੱਥੇ ਜਾ ਕੇ ਜਿਹੜੇ ਕੋਈ ਸੂਝਵਾਨ ਸਤਪੁਰਸ਼ ਨੇ, ਜਿਵੇਂ ਮੇਰੇ ਤੋਂ ਪਹਿਲਾਂ ਬਾਬਾ ਬਲਜੀਤ ਸਿੰਘ ਜੀਆਂ ਨੇ, ਫਕਰ ਸਾਹਿਬ ਨੇ ਬਚਨ ਕੀਤੇ ਆ, ਕੋਈ ਸੂਝਵਾਨ ਸੰਤ ਮਹਾਤਮਾ ਮਹਾਂਪੁਰਸ਼ ਜਾਂਦੇ ਆ, ਉਹ ਉੱਥੇ ਜਾ ਕੇ ਕੋਈ ਨਾਮ ਬਾਣੀ ਦੀ ਗੱਲ ਕਰਦੇ ਆ ਤੇ ਬਹੁਤੇ ਜਿਹੜੇ ਕੀਰਤਨੀਆਂ ਨੂੰ ਲੋਕੀ ਬੁਲਾਉਂਦੇ ਆ ਨਾ, ਉਹ ਤਾਂ ਮਰਿਆਂ ਦੀ ਜਿਹੜੇ ਦੀ ਮੌਤ ਤੇ ਗਏ, ਉਹ ਇਉਂ ਲੱਗਣਗੇ ਪਿਆਰਿਓ ਵੀ ਘਰ ਵਾਲੇ ਨੂੰ ਦੁੱਖ ਘੱਟ ਹੈ, ਜਿਹੜਾ ਕੀਰਤਨ ਕਰ ਰਿਹਾ ਇਹਨੂੰ ਮਰੇ ਦਾ ਦੁੱਖ ਵੱਧ ਆ। ਉਹ ਉੱਥੇ ਬੈਣ ਪਾਉਣ ਤੱਕ ਜਾਂਦੇ ਆ।
ਗੁਰਮਤਿ ਦਾ ਪ੍ਰਚਾਰ ਤੁਸੀਂ ਸੁਣ ਲਓ, ਡੇਢ ਡੇਢ ਘੰਟਾ, 2-2 ਘੰਟੇ, ਕੋਈ ਗੁਰੂ ਨਾਨਕ ਸਾਹਿਬ ਦਾ ਇਤਿਹਾਸ, ਕਲਗੀਧਰ ਦਾ ਇਤਿਹਾਸ, ਕਿਤੇ ਅੰਮ੍ਰਿਤ ਸੰਚਾਰ ਦੀ ਗੱਲ, ਮਨਫੀ ਆ ਸਾਰਾ ਕੁਝ। ਇੱਕ ਤੇ ਉਹ ਸਟੇਜ ਸਾਡੇ ਕੋਲ ਬਚੀ ਆ ਹੁਣ। ਇੱਕ ਸਟੇਜ ਇਹ ਬਚੀ ਆ ਜਿਹੜੇ ਇਦਾਂ ਦੇ ਸਤ ਮਹਾਪੁਰਸ਼ ਕਿਤੇ ਨਾ ਕਿਤੇ ਬੈਠ ਕੇ ਕੋਈ ਸਾਧ ਸੰਗਤ ਜੀ ਗੁਰਮਤਿ ਸਮਾਗਮ ਕਰ ਰਹੇ ਆ। ਤੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਹ ਦੀਵੇ ਜਗਾਏ ਹੋਏ ਆ, ਤੂਫਾਨ ਝੱਖੜ ਬਹੁਤ ਜ਼ਿਆਦੇ ਆ। ਸੰਤ ਬਾਬਾ ਕੁੰਦਨ ਸਿੰਘ ਮਹਾਂਪੁਰਖ ਵਰਗੇ ਨਾ ਐ ਚਾਰ ਚਫੇਰੇ ਬਾੜ ਜੀ ਕਰਕੇ ਇਸ ਜਗ ਰਹੇ ਦੀਵੇ ਨੂੰ, ਉਹਨੂੰ ਪ੍ਰੋਟੈਕਸ਼ਨ ਦੇ ਰਹੇ ਆ। ਤੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਹਨਾਂ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਕਾਹਦਾ? ਮਾਇਆ ਤੋਂ ਬਗੈਰ ਵੀ ਗੱਡੀ ਨਹੀਂ ਚੱਲਦੀ, ਮਾਇਆ ਵੀ ਦਿਆ ਕਰੋ। ਪਰ ਮੈਂ ਇੱਥੇ ਬੇਨਤੀ ਮਾਇਆ ਦੀ ਨਹੀਂ ਕਰ ਰਿਹਾ, ਮੈਂ ਬੇਨਤੀ ਕਰ ਰਿਹਾ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਆਇਆ ਕਰੋ। ਜਿੰਨਾ ਸਮਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੋਂ ਬਿਰਾਜਮਾਨ ਨਹੀਂ ਹੁੰਦੇ, ਓਨਾ ਸਮਾਂ ਪੰਡਾਲ ਵਿੱਚ ਬਹਿ ਕੇ ਹਾਜ਼ਰੀ ਭਰਿਆ ਕਰੋ। ਭਰਿਆ ਹੋਵੇ ਪੰਡਾਲ, ਸਿੰਘ ਸਾਹਿਬ ਵਰਗੇ ਸਤਪੁਰਸ਼ਾਂ ਨੇ ਬੋਲਣਾ, ਵਿਦਵਾਨ ਮਹਾਂਪੁਰਸ਼ਾਂ ਨੇ ਬੋਲਣਾ। ਸਾਧ ਸੰਗਤ ਜੀ, ਜੇ ਉਹਨਾਂ ਦੇ ਸਾਹਮਣੇ 20 20 ਸਰੀਰ ਬਹੇ ਆ ਤੇ ਉਹਨਾਂ ਨੇ ਕੀ ਬੋਲਣਾ ਪਿਆਰਿਓ? ਇਹ ਬੁਲਾਰੇ ਦਾ ਵੀ ਸਤਿਕਾਰ ਨਹੀਂ ਹੁੰਦਾ ਖਾਲਸਾ ਜੀ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਅਸਥਾਨ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਚੜ੍ਹਦੀ ਕਲਾ ਦੇ ਨਾਲ ਆਇਆ ਕਰੋ। ਆਪ ਜੀ ਸਾਰੀਆਂ ਸੰਗਤਾਂ ਦਾ ਧੰਨਵਾਦ। ਮੈਂ ਧਾਰਨਾ ਲੱਗਿਆ ਪੜ੍ਹਨ। ਪਹਿਲੀ ਵਾਰ ਮੈਂ ਪੜ੍ਹਾਂਗਾ, ਦੂਜੀ ਵਾਰੀ ਜਥੇ ਵਾਲੇ ਸਿੰਘਾਂ ਨੇ ਬੋਲਣਾ, ਤੀਜੀ ਵਾਰੀ ਸਾਰੀ ਸੰਗਤ ਮਾਈ ਭਾਈ ਮਿਲ ਕੇ ਬੋਲਿਓ ਤੇ ਬੋਲਿਓ ਗੱਜ ਵੱਜ ਕੇ ਸਾਰੇ ਜੀ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ। ਸਟੇਜ ਸੈਕਟਰੀ ਸਾਹਿਬ ਦਾ ਮੈਂ ਧੰਨਵਾਦ ਕਰਨਾ ਭੁੱਲ ਗਿਆ ਸੀ, ਮੈਂ ਮਿੰਟ ਵੀ 5-7 ਉਹਨਾਂ ਦੇ ਵੱਧ ਲੈ ਲਿਆ, ਮੈਨੂੰ ਪਤਾ। ਗਿਆਨੀ ਸੁਖਮਿੰਦਰ ਸਿੰਘ ਜੀ ਬੜੇ ਕਰੜੇ ਆ ਬੰਦੇ ਤਾਂ ਵੈਸੇ। ਜਿਹੜਾ ਸਟੇਜ ਸੈਕਟਰੀ ਹੁੰਦਾ ਨਾ, ਇਹਦੀ ਵੀ ਹਾਲਤ ਬਹੁਤ ਵੈਸੇ ਮਾੜੀ ਹੁੰਦੀ ਆ। ਅੱਗੇ ਵਾਲੇ ਕਹੀ ਜਾਣਗੇ ਸਾਨੂੰ ਛੇਤੀ ਟਾਈਮ ਦੇ, ਤੇ ਮੇਰੇ ਵਰਗਾ ਵਾਜਾ ਨਹੀਂ ਛੱਡਦਾ ਹੁੰਦਾ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ ਜੀ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਪੜ੍ਹੋ, ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ। ਵਾਹ, ਵਾਹ, ਵਾਹ।
ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ ਜੀ,
ਮੇਲੇ ਲੱਗਦੇ ਰਹਿੰਦੇ ਨੇ ਜੀ, ਮੇਲੇ ਲੱਗਦੇ ਰਹਿੰਦੇ ਨੇ।
ਮੇਲੇ ਲੱਗਦੇ, ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ ਜੀ, ਮੇਲੇ ਲੱਗਦੇ ਰਹਿੰਦੇ ਨੇ।
ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਵਿੱਚ ਸਦਾ ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ। ਗੱਜ ਕੇ, ਗੱਜ ਕੇ। ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਹਨ। ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ। ਸਾਡੇ ਬਿੱਲੂ ਜੀ ਪਹੁੰਚੇ ਆ ਮਾਨਸਾ ਤੋਂ, ਹੋਰ ਸਾਰਿਆਂ ਦਾ, ਭਾਈ ਦੀਦਾਰ ਸਿੰਘ ਹੋਰੀ ਸੂਰਤੀਆ, ਸਭ ਦਾ ਧੰਨਵਾਦ। ਸਾਊਂਡ ਵਾਲੇ ਵੀਰ ਸਾਡੇ ਮਾਲਵਾ ਸਾਊਂਡ ਦਾਦੂ ਤੋਂ ਬਹੁਤ ਪਿਆਰ ਵਾਲੇ ਨੇ, ਬੜਾ ਸੋਹਣਾ ਸਾਊਂਡ ਲਾਉਂਦੇ ਨੇ, ਸਭ ਦਾ ਧੰਨਵਾਦ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।